ਡੰਗ ਗਿਆ ਨਾਗੇ ਨਾ ਮੰਗਿਆ ਪਾਣੀ ਵਾਹ ਉਠ ਪੁੱਤ ਵੇ ਤੇਰੇ ਖੇਡਣ ਹਾਣੀ ਆਹ ਉਹ ਖੇਡ ਲੈ ਠੰਡੜੀ ਸ਼ਾਵੇਂ ਪੁੱਤ ਜਾਂਦੀ ਵਾਰੀ ਇੱਕ ਵਾਰੀ ਕਹਿ ਦੇ ਮੈਨੂੰ ਮਾਵੇਂ ਪੁੱਤ ਜਾਂਦੀ ਵਾਰੀ ਰਾਤ ਵੀ ਵੇਖੀ ਤੇ ਉਹ ਗੱਲ ਬਾਰੇ ਕਿ ਮੈਂ ਵੇਖੀ ਵਿਸਤਾਰ ਨਾਲ ਮੰਮੀ ਇੱਕ ਵਾਰੀ ਵੇਖੀਏ ਪਹਿਲਾਂ ਤਾਂ ਐਡ ਹੀ ਵੇਂਦੇ ਰਹੇ ਆਪਾਂ ਪਰ ਰਾਤੀ ਚੋਂ ਫਿਲਮ ਵੇਖੀ ਨਾ ਵਾਕਈ ਉਹਦੀ ਕਹਾਣੀ ਬਹੁਤ ਹੀ ਵਧੀਆ ਲੱਗੀ ਮੈਨੂੰ ਤੁਹਾਨੂੰ ਕਿਵੇਂ ਦੀ ਲੱਗੀ ਫਿਲਮ ਮੈਨੂੰ ਬਹੁਤ ਵਧੀਆ ਕਹਾਣੀ ਲੱਗੀ ਏ ਸਾਰੀ ਇੱਕ ਇਹ ਸੱਚੀ ਕਹਾਣੀ ਏ ਕੋਈ ਉਹੋ ਜੀ ਨਹੀਂ ਹੈਗੀ ਕੋਈ ਫੇਕ ਵਿੱਚ ਵੀਡੀਓ ਨਹੀਂ ਹੈਗੀ ਐਰਾ ਵਗੈਰਾ ਜਿਵੇਂ ਕਈ ਹੁੰਦਣ ਐਵੇਂ ਟੋਟ ਕੇ ਜੋੜੇ ਨੇ ਜਿਹੜੀਆਂ ਜਿਹੜੀਆਂ ਘਟਨਾ ਉਹਦੇ ਨਾਲ ਕਟਿਆ ਨੇ ਹਾਂਜੀ ਹਾਂਜੀ ਤੇ ਉਸ ਹਸਾਬ ਨਾਲ ਹੀ ਸਾਰੀ ਫਿਲਮ ਏ ਬਣੀ ਹੋਈ ਪਹਿਲਾਂ ਮੈਨੂੰ ਐ ਲੱਗਦਾ ਸੀ ਵੀ ਬਾਲੀਵੁੱਡ ਦੀ ਫਿਲਮ ਏ ਯਾਰ ਇਮਤੀਆਜ਼ ਅਲੀ ਡਾਇਰੈਕਟਰ ਏ ਇਹ ਨਾ ਦੋ ਗੱਲ ਨਹੀਂ ਬੰਨੀ ਕਿਉਂਕਿ ਜਿਹੜਾ ਪੰਜਾਬੀ ਆਪਣਾ ਵਿਰਸਾ ਹੈ ਪੰਜਾਬੀ ਸੰਭਿਆਚਾਰ ਹੈ ਉਹਨੂੰ ਇੱਕ ਪੰਜਾਬੀ ਬੰਦਾ ਹੀ ਸਮਝ ਸਕਦਾ ਪਰ ਜਦੋਂ ਫਿਲਮ ਦੇਖੀ ਨਾ ਸਟਾਰਟਿੰਗ ਦੇ ਵਿੱਚ 2 ਮਿੰਟ ਐ ਲੱਗਾ ਵੀ ਜਿਵੇਂ ਕੁਛ ਨਗਲੀ ਨਗਲੀ ਜ ਨਗਲੀ ਨਗਲੀ ਜਿਵੇਂ ਜਿਵੇਂ ਦੇਖਦੇਗਾ ਫਿਲਮ ਜਿਵੇਂ ਜਿਵੇਂ ਦੇਖਦੇਗਾ ਸਟੋਰੀ ਤੇ ਐਨੀ ਪਕੜ ਬਣਾ ਕੇ ਰੱਖਦੀ ਫਿਲਮ ਤੇ ਆਪਣਾ ਫਿਲਮ ਛੱਡਨ ਨੂੰ ਜੀ ਨਹੀਂ ਕਰਦਾ ਬਈ ਵਾਲੇ ਫਿਲਮ ਛੱਡਨ ਨੂੰ ਜੀ ਨਹੀਂ ਕਰਦਾ ਯਾਨੀ ਕਿ ਇੱਕ ਸਟੋਰੀ ਨੂੰ ਬਿਆਨ ਕਰਨ ਦਾ ਤਰੀਕਾ ਬੜਾ ਵਧੀਆ ਸੀ ਤਰੀਕਾ ਬੜਾ ਵਧੀਆ ਸੀ ਉਹਨਾਂ ਦੇ ਵਿੱਚ ਜੋ ਵੀ ਪੁਰਾਣੇ ਕਲਿੱਪ ਜਿਹੜੇ origignal ਕਲਿੱਪ ਵੀ ਨਾਲ ਉਹਨਾਂ ਜੋੜੇ ਨਾਲ ਜੋੜੇ ਹੋਏ ਸੀ ਤੇ ਉਹ ਪੂਰੇ ਸੇਮ ਚੀਜ਼ ਬਣਾਏ ਸੀ ਕਿ ਵਾਕਈ ਉਹਨਾਂ ਦੇ ਨਾਲ ਇਹ ਘਟਨਾ ਹੋਈਆਂ ਨੇ ਹੋਈਆਂ ਨੇ ਦੇਖੋ ਪਹਿਲੀ ਗੱਲ ਤੇ ਆ ਵੀ ਅਸੀਂ ਜਿਹੜੀ ਗਾਇਕੀ ਆ ਨਾ ਜਿਹੜਾ ਸੰਗੀਤ ਤੇ ਆਪਾਂ ਸੰਗੀਤ ਤੇ ਗੱਲ ਕਰਦੇ ਆ ਸੰਗੀਤ ਨੂੰ ਧਰਮ ਨਾਲ ਜਾਂ ਕਿਸੇ ਰਾਜਨੀਤ ਰਾਜਨੀਤੀ ਨਾਲ ਨਹੀਂ ਜੋੜਉ ਨਹੀਂ ਜੋੜਨਾ ਚਾਹੀਦਾ ਠੀਕ ਹੈ ਇਹ ਆਪਾਂ ਇਹ ਸੰਗੀਤ ਜਦੋਂ ਆਪਾਂ ਸੁਣਦੇ ਆ ਕਿਤੇ ਉਦਾਸ ਹੁੰਨੇ ਆ ਜਾਂ ਮਨ ਖੁਸ਼ ਹੁੰਦਾ ਕੰਨਾਂ ਵਿੱਚ ਆਪਣੇ ਸੰਗੀਤ ਕੁਲਦਾ ਜਦੋਂ ਇਹ ਉਹ ਆਪਾਂ ਨੂੰ ਬਹੁਤ ਵਧੀਆ ਅੰਦਰੂਨੀ ਫੀਲਿੰਗ ਵਧੀਆ ਆਉਂਦੀ ਬੰਦੇ ਨੂੰ ਸੰਗੀਤ ਆਪਾਂ ਇੱਥੋਂ ਤੱਕ ਰੱਖਿਆ ਸੀ ਕਿ ਕੋਈ ਇਦਾਂ ਦੀ ਗੱਲ ਨਹੀਂ ਕਰਨੀ ਚਮਕੀਲੇ ਨੂੰ ਕਹਿਣਾ ਵਿੱਚ ਔਰਤ ਗਲਤ ਸੀ ਜਾਂ ਸਹੀ ਸੀ ਠੀਕ ਆ ਆਪਾਂ ਸੰਗੀਤ ਦੀ ਗੱਲ ਕਰਨੀ ਵੀ ਉਹਦੀ ਲਿਖਤ ਬਹੁਤ ਵਧੀਆ ਸੀ ਲਿਖਤ ਬਹੁਤ ਵਧੀਆ ਸੀ ਉਸ ਸਮੇਂ ਦੇ ਵਿੱਚ ਇੱਕ ਦੌਰ ਇਹੋ ਜਿਹਾ ਸੀ ਜਿਹੜੇ ਸਮੇਂ ਦੇ ਵਿੱਚ ਉਹਨੇ ਇਹ ਗਾਇਕੀ ਨੂੰ ਚੁੱਕਿਆ ਸੀ ਚੁੱਕਿਆ ਨਾ ਉਦੋਂ ਕੋਈ ਯਾਰ ਹਰ ਇੱਕ ਦੇ ਮੂੰਹ ਦੇ ਉੱਤੇ ਜਿਵੇਂ ਸਿੱਧੂ ਮੂਸੇ ਵਾਲਾ ਆਪਾਂ ਹਿਸਾਬ ਲਾ ਲ ਗਏ ਕਿ ਹੁਣ ਫੁੱਲ ਦੁਨੀਆ ਦੇ ਵਿੱਚ ਮਸ਼ਹੂਰ ਹੀ ਆਲ ਵਰਲਡ ਦੇ ਵਿੱਚ ਹਾਂਜੀ ਹਾਂਜੀ ਇਸੇ ਤਰ੍ਹਾਂ ਹੀ ਚਮਕੀਲਾ ਵੀ ਆਲ ਵਰਲਡ ਦੇ ਵਿੱਚ ਹੋ ਗਏ ਜਿਹਨੇ ਟਾ ਪਹਿਰੀਨ ਜਿੱਥੇ ਉਹਨਾਂ ਦੇ ਖਾੜੇ ਚੱਲਦੇ ਸੀ ਵਕ ਵਕ ਥਾਵਾਂ ਦੇ ਬਸ ਦੋ ਹੀ ਬੰਦੇ ਹੋਏ ਆ ਦੋ ਬੰਦੇ ਹੋਏ ਪਹਿਲੇ ਨੰਬਰ ਤੇ ਆਪਾਂ ਕਹਿ ਸਕਨੇ ਆ ਵੀ ਚਲੋ ਚਮਕੀਲੇ ਨੇ ਲੋਕਾਂ ਦਾ ਦਿਲ ਜਿੱਤਿਆ ਸੀ ਜਿੱਤਿਆ ਸੀ ਕਿਉਂਕਿ ਅੱਜ ਵੀ ਆਪਾਂ ਜੇ ਚਮਕੀਲੇ ਦੇ ਪੁਰਾਣੇ ਅਖਾੜੇ YouTube ਤੋਂ ਦੇਖ ਲਓ ਨਾ ਤੁਸੀਂ ਤੇ ਇੰਨੀ ਜਨਤਾ ਹੈ ਇੰਨਾ ਇਕੱਠ ਅੱਜ ਵੀ ਉਹਨਾ ਇਕੱਠ ਨਹੀਂ ਹੋਣਾ ਜਿੰਨਾ ਉਸ ਟਾਈਮ ਦੇ ਅਖਾੜਿਆਂ ਦੇ ਵਿੱਚ ਚਮਕੀਲੇ ਦੇ ਇਕੱਠ ਹੁੰਦਾ ਸੀ ਕਹਿੰਦੇ ਆਦੋਂ ਦਰਖਤਾਂ ਨੂੰ ਬੰਦੇ ਲੱਗ ਜਾਂਦੇ ਸੀ ਲੱਗ ਜਾਂਦੇ ਕੋਠਿਆਂ ਤੇ ਚੜ ਜਾਂਦੇ ਹਾਂ ਤੇ ਕੱਚੇ ਕੋਠਿਆਂ ਦੀਆਂ ਕੰਧਾਂ ਭਰੀਆਂ ਹੁੰਦੀਆਂ ਸੀ ਨੀ ਚੜਾਈ ਸੀ ਉਹ ਬੰਦੇ ਜਿਸ ਤਰ੍ਹਾਂ ਫਿਲਮ ਦੇ ਵਿੱਚ ਦਿਖਾਇਆ ਗਿਆ ਕੋਠੇ ਡਿੱਗ ਪਏ ਜਿਵੇਂ ਛੱਤ ਡੇਪੀਆਂ ਜਿਵੇਂ ਉੱਤੇ ਅਮੀ ਕਲੀ ਚੀਜ਼ ਤੇ ਫੋਕਸ ਕੀਤਾ ਉਹੋ ਚੀਜ਼ ਉਹਨਾਂ ਦਰਸਾਈ ਸਾਰੀ ਜੋ ਵੀ ਪਿੱਛੇ ਉਸ ਸਮੇਂ ਹੋਇਆ ਹਾਂ ਫਿਰ ਫਿਲਮ ਦੀ ਸੁਖਿਆ ਤੈਨੂੰ ਕਿਹੜੀ ਗੱਲ ਹੈ ਤੈਨੂੰ ਡਾਇਲੋਗ ਕਿਹੜਾ ਵਧੀਆ ਲੱਗਾ ਫਿਲਮ ਦਾ ਯਾਰ ਮੈਨੂੰ ਤਾਂ ਲੋਕ ਜਪ ਸੀਨ ਹੈ ਕੋਈ ਜੇ ਤੇਰਾ ਜਿਹੜਾ ਤੈਨੂੰ ਵਧੀਆ ਲੱਗਾ ਹੋਵੇ ਫਿਲਮ ਦੇ ਵਿੱਚ ਵਧੀਆ ਸੀਨ ਸੀਨ ਤਾਂ ਸਾਰੀ ਫਿਲਮ ਤਕਰੀਬਨ ਵਧੀਆ ਹੈ ਹਾਂ ਕਈ ਕਿਤੇ ਲੱਗਦਾ ਪਰ ਇੱਕ ਚੀਜ਼ ਮੈਂ ਨੋਟ ਕੀਤੀ ਉਹ ਫਿਲਮ ਦੇ ਵਿੱਚੋਂ ਜਦੋਂ ਕੋਈ ਬੰਦਾ ਪਪੂਲਰ ਹੋ ਜਾਂਦਾ ਮਸ਼ਹੂਰ ਹੋ ਜਾਂਦਾ ਫਿਰ ਉਹਨੂੰ ਬਲੈਕਮੇਲ ਕਰਨ ਲੱਗ ਪੈਂਦੇ ਨੇ ਕਰਦੇ ਆ ਕਰਦੇ ਨੇ ਕੋਈ ਕਿਸ ਤਰ੍ਹਾਂ ਕਰਦਾ ਕੋਈ ਕਿਸ ਤਰ੍ਹਾਂ ਕਰਦਾ ਇਹ ਸ਼ੁਰੂ ਤੋਂ ਲੈ ਕੇ ਚੱਲਦਾ ਜੇ ਚਮਕੀਲੇ ਦੇ ਸਮੇਂ ਹਿਸਾਬ ਲਾਗੇ ਤਾਂ ਉਹ ਫਿਲਮ ਦੇ ਵਿੱਚ ਦੱਸਿਆ ਗਿਆ ਕਿ ਕਈ ਕਈ ਲੋਕ ਉਹਦੇ ਪੈਸੇ ਲੈ ਕੇ ਪੈਸੇ ਲੈ ਕੇ ਨਕਲੀ ਬਣ ਜਾਂਦੇ ਨੇ ਨਕਲੀ ਬਣ ਕੇ ਉਹਨੂੰ ਪੈਸੇ ਲੈ ਕੇ ਧਮਕੀਆਂ ਦੇ ਕੇ ਹਾਂ ਪੈਹਾ ਲੁੱਟ ਘੂ ਕੀਤੀ ਜਿਹੜੇ ਅਸਲੀ ਸਿੰਘ ਨਹੀਂ ਉਹੋ ਜਿਹਾ ਕੰਮ ਕਰਦੇ ਹਾਂ ਪੈਸੇ ਪਿੱਛੇ ਅਸਲੀ ਸਿੰਘ ਨਹੀਂ ਗਿਆਗੇ ਉਹ ਨਗਲੀ ਹੋਣ ਦੇ ਕੋਈ ਹਾਂ ਜੇ ਨਗਲੀ ਹੋਣ ਦੇ ਜੋ ਫਿਲਮ ਦੇ ਵਿੱਚ ਦਿਖਾਏ ਗਏ ਨੇ ਉਹ ਨੂੰ ਬਦਨਾਮ ਕਰਨਾ ਬਦਨਾਮ ਕੀਤਾ ਚਲੋ ਖੈਰ ਇਹ ਇੱਕ ਅਲੱਗ ਵਿਸ਼ਾ ਹੈ ਤੁਸੀਂ ਮੈਨੂੰ ਇਹ ਦੱਸੋ ਵੀ ਜਦੋਂ ਚਮਕੀਲਾ ਮਤਲਬ ਜਿਉਂਦਾ ਸੀ ਹਨਾ ਆਪਾਂ ਦੋ ਕੁ ਸਾਲ ਹੀ ਉਹਦੇ ਜਿਉਂਦੇ ਆਪਾਂ ਨੂੰ ਸੁਰਤਜੀ ਹੋਣੀ ਆ ਦੋ ਸਾਲ ਆ ਛੋਟੇ ਛੋਟੇ ਕੋਈ ਉਹਦੀ ਕਾਸਟ ਯਾਦ ਹੋਵੇ ਵੀ ਤੂੰ ਕਿਹੜੀ ਸੁਣੀ ਪਹਿਲਾਂ ਜਾ ਕੋਈ ਡਿੱਕ ਤੇ ਉਹਦੀਆਂ ਸੁਣੀਆਂ ਇਹੋ ਜੀ ਕੋਈ ਯਾਦ ਤੁਹਾਡੀ ਹੈਗੀ ਤੇ ਦੱਸੋ ਯਾਰ ਮੈਂ ਤਾਂ ਸਹੀ ਮੈਨੇ ਮੈਨੂੰ ਇਹ ਨਹੀਂ ਸੀ ਪਤਾ ਕਿ ਧਾਰਮਿਕ ਗਾਣੇ ਇਹ ਚਮਕੀਲੇ ਦੇ ਨੇ ਪਹਿਲਾਂ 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 ਮੈਨੂੰ ਜਦੋਂ ਸੁਰਤ ਸੰਭੀ ਜਾਂ ਜਦੋਂ ਆਪਣੇ ਪਹਿਲਾਂ ਚੱਲਦੇ ਹੁੰਦੇ ਸੀ ਤਵੇ ਉਹ ਕਾਲੇ ਤਵੇ ਚੱਲਦੇ ਸੀ ਤੇ ਕੋਈ ਭੂਗ ਹੋਣਾ ਕਿਸੇ ਨੇ ਉਹਨੇ ਆਉਣਾ ਚਾਬੀ ਦੇ ਕੇ ਤਵਾ ਚਲਾਉਣਾ ਦਾ ਹੀ ਵੇਖੇ ਨੇ ਵੇਖੇ ਅਸੀਂ 80 ਵਾਲੇ ਆ ਹਾਂ ਆਪਾਂ ਉਹ ਵੇਖੇ ਨੇ ਉਦੋਂ ਚੱਲਦਾ ਸੀ ਬਾਬਾ ਤੇਰਾ ਨਨਕਾਣਾ ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ ਵਾਹ ਜੀ ਵਾਹ ਅਮਰਜੀਤ ਹਾਂਜੀ ਇੱਕ ਤਲਵਾਰ ਮੈਂ ਕਲਗੀ ਧਰਦੀਆਂ ਵਾਹ ਗਾਣੇ ਚੱਲ ਕੇ ਜਿਆ ਧਾਰਮਿਕ ਗਾਣੇ ਹੀ ਹੈ ਦਿਲ ਨੂੰ ਛੂ ਜਾਣ ਵਾਲੇ ਗਾਣੇ ਹੀ ਜਿਹੜੇ ਅੱਜ ਲੋਕੀਂ ਗੀਤ ਸੁਣੀਏ ਨਾ ਵਿਰਾਗ ਆਉਂਦਾ ਮਨ ਵਿਰਾਗ ਆਉਂਦਾ ਸਦਾ ਭਾਰ ਗੀਤ ਨੇ ਆਪਣੇ ਚਮਕੀਲੇ ਨੇ ਜੋ ਧਾਰਮਿਕ ਗਾਣੇ ਵੀ ਉਹਨੇ ਦਿੱਤੇ ਨੇ ਉਹ ਵੀ ਸਦਾ ਭਾਰ ਗੀਤ ਨੇ ਤੇ ਜੋ ਪਹਿਲੀ ਗੱਲ ਤਾਂ ਅਜੇ ਕੋਈ ਹੈਗੀ ਕੋਈ ਅਮਰ ਸਿੰਘ ਚਮਕੀਲਾ ਅਜੇ ਵੀ ਹੈਾਰੇ ਹੈਾਰੇ ਪੀਦਾ ਮਰ ਰਹਿਣ ਗਿਆ ਔਰ ਰਹਿਣ ਆਪਾਂ ਗੱਲ ਸੰਗੀਤ ਦੀ ਕਰਦੇ ਆਪਾਂ ਕੋਈ ਰਾਜਨੀਤੀ ਧਰਮ ਦੀ ਗੱਲ ਨਹੀਂ ਕਰਦੇ ਉਹ ਕਿਹੜਾ ਵਧੀਆ ਸੰਗੀਤ ਆਪਾਂ ਨੂੰ ਸੁਣਨਾ ਸੀ ਆਉਣ ਵਾਲੇ ਟਾਈਮ 'ਚ ਹੋਰ ਉਹ ਕਿਤੇ ਨਾ ਕਿਤੇ ਦੱਬਿਆ ਗਿਆ ਦੱਬਿਆ ਗਿਆ ਦੱਬਿਆ ਗਿਆ ਉਹ ਸੰਗੀਤ ਵਧੀਆ ਕਈ ਬੇਸ਼ੱਕ ਲੋਕ ਆਪਣਾ ਵਿਰੋਧ ਕਰਨਗੇ ਕਈ ਲੋਕ ਇੱਕ ਫਿਰਕਾ ਇਹੋ ਜਿਹਾ ਜਿਹੜਾ ਚਮਕੀਲੇ ਦਾ ਵਿਰੋਧ ਕਰਦਾ ਵਿਰੋਧ ਕਰਦਾ ਚਲੋ ਠੀਕ ਅਸੀਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ ਪਰ ਅਸੀਂ ਗੱਲ ਸਿਰਫ ਸੰਗੀਤ ਦੀ ਕਰਦੇ ਪਏ ਹਾਂ ਕਈ ਕੀ ਉਹਦੀ ਆਵਾਜ਼ ਵਧੀਆ ਸੀ ਉਹਦੀ ਕਲਮ ਵਧੀਆ ਸੀ ਠੀਕ ਹੈ ਫਿਰ ਉਹਨੂੰ ਅਖਾੜੇ ਜਿਵੇਂ ਉਹ ਅਖਾੜਿਆਂ ਦੇ ਵਿੱਚ ਰੰਗ ਬਣਦਾ ਸੀ ਉਹਨਾਂ ਅਖਾੜਾ ਕੋਈ ਅੱਜ ਤੱਕ ਜਮਾ ਨਹੀਂ ਸਕਦਾ ਜਿਵੇਂ ਉਹ ਅਖਾੜੇ ਵਿੱਚ ਲੋਕਾਂ ਨੂੰ ਬੰਨ ਕੇ ਰੱਖ ਲੈਂਦਾ ਸੀ ਹਾਂ ਤੇ ਉਹਦੀ ਤੁੰਬੀ ਠੀਕ ਹੈ ਤੇ ਜਿਹੜਾ ਜਿਵੇਂ ਉਹ ਰਿਕਾਰਡਿੰਗ ਦੇ ਵਿੱਚ ਉਹਦੀ ਆਵਾਜ਼ ਹੁੰਦੀ ਸੀ ਨਾ ਤੇ ਅਖਾੜਿਆਂ ਦੇ ਵਿੱਚ ਵੀ ਸੇਮ ਨੇ ਲਹਾ ਜੀ origignal ਹੀ ਸਾਰਾ ਰਿਕਾਰਡਿੰਗ ਕੀਤੀ ਹੁੰਦੀ ਹੈ ਰਿਕਾਰਡਿੰਗ ਕੀਤੀ ਹੁੰਦੀ ਸੀ ਜੀ ਆਪਾਂ ਗੁਣਾਲ ਵੇਖੀ ਉਹ ਬੰਦੇ ਦੇ ਗੁਣਾਲ ਵੇਖੀ ਉਹਦੀ ਗੱਲ ਕਰਨ ਲੱਗੇ ਆਪਾਂ ਆਪਾਂ ਕੋਈ ਹੋਰ ਕਿਸੇ ਪਾਸੇ ਨਹੀਂ ਗੱਲ ਨੂੰ ਲੈ ਕੇ ਜਾਂਦੇ ਤੇ ਅੱਜ ਨਾ ਮੈਂ ਮੈਂ ਬੰਦਿਆਂ ਨੂੰ ਆਮ ਤੌਰ ਤੇ ਮਿਲਦਾ ਹੀ ਰਹਿਣਾ ਵੀ ਆਪਣੇ ਪਿੰਡ ਵੀ ਉਹਨੇ ਦੋ ਅਖਾੜੇ ਲਾਇਏ ਸਾਡੇ ਪਿੰਡ ਦਾ ਪਿੰਡ ਲੱਗੇ ਆਪਣੇ ਹਾਂ ਕਿਉਂ ਮੈਨੂੰ ਇੱਕ ਉਹਦਲਕ ਮੁੰਡਾ ਮਿਲਿਆ ਕਹਿੰਦਾ ਮੈਂ ਛੋਟਾ ਯਾਹੀ ਜਦੋਂ ਅਖਾੜੇ ਸਾਡੇ ਪਿੰਡ ਲੱਗੇ ਤੇ ਆਂਦਾ ਮੈਂ ਮੇਰ ਤੋਂ ਐਂ ਵੇਖਿਆ ਨਾ ਜਾਵੇ ਆਂ ਦਾ ਜੋ ਮੇਰ ਤੋਂ ਵੇਖਿਆ ਨਾ ਜਾਵੇ ਫਿਰ ਮੇਰੇ ਨਾਲ ਪਤਾ ਨਹੀਂ ਕੌਣ ਸੀ ਆਂਦਾ ਮੈਨੂੰ ਉਹਨੇ ਉੱਤੇ ਬਿਠਾ ਲਿਆ ਆਪਣੇ ਮੋਢਿਆਂ ਦੇ ਬਾ ਲਿਆ ਉੱਤੇ ਯਾਰ ਖੜਨ ਨੂੰ ਥਾਂ ਨਹੀਂ ਹੁੰਦੀ ਸੀ ਤੇ ਹੁਣ ਤੂੰ ਕੋਈ ਗੁਰੂਆਂ ਦੀ ਸਾਨੂੰ ਜਾਗੋ ਸੁਣਾ ਤੂੰ ਬਾਬਿਆਂ ਦੀ ਕੋਈ ਗੁਰੂਆਂ ਦੀ ਕੋਈ ਮਹਾਪੁਰਖਾਂ ਦੀ ਜਾਗੋ ਸੁਣਾ ਫਿਰ ਉਹਨੇ ਉਹ ਸੁਣਾਈ ਫਿਰ ਇੰਨੇ ਨੂੰ ਚਮਕੀਲਾ ਉੱਟ ਕੇ ਆ ਗਿਆ ਚਮਕੀਲੇ ਨੇ ਹੱਥ ਜੋੜ ਕੇ ਮਾਫੀ ਕਹਿੰਦੇ ਕਹਿੰਦਾ ਬਾਬਾ ਜੀ ਇੱਕਰਾ ਮਾਫ ਕਰੋ ਇਹੋ ਹੀ ਰੋਲਾ ਹੋਣਾ ਮੇਰੇ ਨਾਲ ਪਿਆ ਹੋਇਆ ਹੈ ਚੱਕਰ ਬਣਿਆ ਪਿਆ ਇਹਦਾ ਮੇਰੇ ਕਰੀ ਮਾਫ ਕਰੋ ਕੋਈ ਨਹੀਂ ਆਂਦਾ ਮੈਂ ਧਾਰਮਿਕ ਗੀੜ ਵੀ ਕੱਢੇ ਹੋਏ ਨੇ ਪਰਾਂ ਦਾ ਲੋਕ ਪਸੰਦੀ ਇਹ ਕਰਦੇ ਨੇ ਆ ਜਿਹੜੀਆਂ ਗੱਲਾਂ ਉਹਨੇ ਕਹੀਆਂ ਉਹ ਤੁਹਾਨੂੰ ਕਰੈਕਟ ਉਹਨੇ ਦੱਸ ਰਿਆਂ ਆਂਦਾ ਲੋਕ ਪਸੰਦੀ ਇਹ ਕਰਦੇ ਨੇ ਆਂਦਾ ਜੇ ਮੈਂ ਸਾਰੇ ਧਾਰਮਿਕ ਗਾਈ ਆ ਮੈਂ ਉੱਥੇ ਲੋਕ ਕਹਿਣਗੇ ਮੈਨੂੰ ਜੇ ਵੀ ਸੁਣਾਉਂਦਾ ਆਂਦਾ ਬਾਬਾ ਜੀ ਮੈਂ ਕੀ ਕਰਾਂ ਆਂਦਾ ਮੇਰੇ ਘਰੇ ਆਦਾ ਟਰੰਕ ਚ ਚਿੱਟੀਆਂ ਦਾ ਭਰਿਆ ਪਿਆ ਜਿਹੜੀਆਂ ਮੈਨੂੰ ਧੰਡੀਆਂ ਆਉਂਦੀਆਂ ਦਾ ਆਉਂਦੀਆਂ ਇਹ ਗੱਲ ਮੈਨੂੰ ਉਹ ਬੰਦੇ ਨੇ ਦੱਸੀ ਆ ਜੀ ਉਹਨੇ ਕੋਈ ਫਿਲਮ ਥੋੜਾ ਵ ਉਹ ਬਾਕੀ ਇੰਨੀ ਗੱਲ ਇੱਕ ਵਧੀਆ ਗਾਇਕ ਲੋਕਾਂ ਨੇ ਗਵਾ ਲਿਆ ਜਿਹੜੇ ਵੀ ਲੋਕ ਚਮਕੀਲੇ ਨੂੰ ਪਿਆਰ ਕਰਨ ਵਾਲਾ ਅੱਜ ਵੀ ਬੜਾ ਵੱਡਾ ਤਬਕਾ ਹੈ ਜਿਹੜਾ ਚਮਕੀਲੇ ਨੂੰ ਬਹੁਤ ਜ਼ਿਆਦਾ ਜੀ ਹਾਂ ਉਹਦੇ ਗਾਣੇ ਅੱਜ ਵੀ ਸੁਣਦਾ ਹੈ ਬੜੇ ਸ਼ੌਂਕ ਨਾਲ ਉਹਨਾਂ ਵਾਸਤੇ ਮਾੜੀ ਖਬਰ ਹੈ ਚਲੋ ਲੋਕਾਂ ਦੇ ਅਲੱਗ-ਅਲੱਗ ਵਿਚਾਰ ਨੇ ਠੀਕ ਹੈ ਹੁਣ ਆਪਾਂ ਫਿਲਮ ਦੀ ਗੱਲ ਕਰ ਲਈਏ ਮਾੜੀ ਹੋਰ ਉਹ ਕਰ ਲਈਏ ਫਿਲਮ ਦੀ ਗੱਲ ਤੇ ਫਿਰ ਸਮਾਪਤ ਕਰੀਏ ਸਮਾਪਤ ਕੀਆ ਮੈਂ ਨਾ ਇੱਕ ਜ਼ਰੂਰੀ ਗੱਲ ਜਿਹੜੀ ਫਿਲਮ ਬਾਰੇ ਕਹਿਣੀ ਸੀ ਅੱਛਾ ਜੀ ਦੱਸੋ ਦੇਖੋ ਦਲਜੀਤ ਜਿਹੜਾ ਆਪਣਾ ਕਲਾਕਾਰ ਏ ਹਾਂਜੀ ਕਈ ਲੋਗ ਉਹਦਾ ਵਿਰੋਧ ਕਰਦੇ ਨੇ ਪਰ ਐਵੇਂ ਆਖਿਆ ਯਾਰ ਜ਼ਰ ਐਂਡ ਕਰਾਤਾ ਫਿਲਮ ਦੇ ਵਿੱਚ ਜਾਣ ਪਾਤੀ ਪੂਰੀ ਉਹਨੇ ਉਹ ਬੰਦੇ ਉਹਨੇ ਜਾਣ ਪਾਤੀ ਫਿਲਮ ਦੇ ਵਿੱਚ ਉਹਦੀ ਪਹਿਲੀ ਫਿਲਮ ਆਈ ਸੀ ਪੰਜਾਬੀ ਮਿੱਤਰਾਂ ਦਾ ਨਾਮ ਚੱਲਦਾ ਹਾਂ ਆਈ ਸੀ ਨਾ ਉਹਦੇ ਵਿੱਚ ਜਦੋਂ ਉਹਦੀ ਐਕਟਿੰਗ ਵੇਖੀ ਸੀ ਇਤਿਹਾਸਾ ਹੁੰਦਾ ਸੀ ਆਖੀਦਾ ਸੀ ਯਾਰ ਇਹ ਜੰਬਲੀਆਂ ਹੀ ਮਾਰੀ ਜਾਂਦੇ ਆ ਤੇ ਪਰ ਹੋਣ ਆਏ ਹਾਏ ਜਾਨ ਪਾਤੀ ਫਿਲਮ ਦੇ ਵਿੱਚ ਮਨ ਵਟ ਕਰਦੇ ਚਾਰੇ ਪਾਸੇ ਉਹਦੀ ਤਾਰੀਫ ਹੁੰਦੀ ਪਈ ਹੈ ਜਬਰਦਸਤ ਐਕਟਰ ਹੈ ਇੱਥੋਂ ਤੱਕ ਕਿ ਸ਼ਾਹਰੂਖ ਖਾਨ ਵੀ ਬਾਕੀ ਇਹ ਜਿਹੜਾ ਰੋਲ ਹੀ ਨਾ ਹਾਂਜੀ ਇਹ ਦਿਲਜੀਤ ਹੀ ਕਰ ਸਕਦਾ ਹੈ ਕਰੀ ਹੋ ਸਕਦਾ ਇੱਕ ਆਵਾਜ਼ ਕਿਉਂ ਪੰਜਾਬੀ ਸੱਭਿਆਚਾਰ ਨਾਲ ਜੁੜਿਆ ਹੋਇਆ ਬੰਦਾ ਜਿਹੜਾ ਹੂੰ ਠੀਕ ਨਾ ਫਿਰ ਕਈ ਵਿੱਚ ਕਈਆਂ ਵਿਰੋਧ ਕੀਤਾ ਇਹਨਾਂ ਵਾਲ ਕਟਾਤੇ ਜੀ ਉਹ ਕਰਤਾ ਕਰਤਾ ਪਰ ਉਹ ਬੰਦੇ ਨੇ ਵਾਲ ਨਹੀਂ ਹੀ ਕਟਾਏ ਨਹੀਂ ਦੇਖੋ ਅਗਲੇ ਦੀ ਆਪਣੀ ਲਾਈਫ ਹੈ ਯਾਰ ਉਹਨੇ ਵਾਲ ਨਹੀਂ ਸਕਟਾਏ ਉੱਪਰ ਆਦੇ ਨੇ ਉਹ ਵਾਲ ਜਿਹੜੇ ਅਗਲੀ ਵਾਲ ਅਗਲੀ ਵਾਲ ਲਗਾਏ ਸੀ ਬਾਕੀ ਇੱਕ ਕਲਾਕਾਰ ਹੈ ਕਲਾਕਾਰ ਨੂੰ ਤਾਂ ਸਾਰੇ ਪਾਸੇ ਹਰ ਇੱਕ ਦੀ ਰੱਖਣੀ ਪੈਣੀ ਹੈ ਹਾਂ ਹਰ ਇੱਕ ਰੋਲ ਨੂੰ ਕਰਨਾ ਪੈਣਾ ਕਿਉਂਕਿ ਕਲਾਕਾਰ ਚੰਗਾ ਵੀ ਕਰਨਾ ਪੈਣਾ ਮਾੜਾ ਵੀ ਕਰਨਾ ਪੈਣਾ ਹਾਂ ਜੀ ਜੇ ਉਹਨੇ ਅਡਡ ਰੋਲ ਹੀ ਨਾ ਕੀਤੇ ਫਿਰ ਉਹ ਕਲਾਕਾਰ ਕਿਰ ਕਲਾਕਾਰ ਕਹਾਦਾ ਕਿਤੇ ਉਹਨੂੰ ਕੁਝ ਵੀ ਬੰਨਣਾ ਪੈ ਸਕਦਾ ਕੁਝ ਵੀ ਬੰਨਣਾ ਔਰਤ ਦਾ ਰੋਲ ਵੀ ਕਰਨਾ ਪੈ ਸਕਦਾ ਹੂੰ ਹੂੰ ਟਰਾਂਸ ਜੈਂਡਰ ਦਾ ਰੋਲ ਵੀ ਉਹਨੂੰ ਕਰਨਾ ਪੈ ਸਕਦਾ ਪੈ ਸਕਦਾ ਕਿਉਂ ਕਲਾਕਾਰ ਹੈ ਸ਼ਰਾਬੀ ਵੀ ਬੰਨਣਾ ਪੈ ਸਕਦਾ ਸਾਰਾ ਇਹ ਕੰਮ ਕਰਨੇ ਪੈ ਸਕਦੇ ਨੇ ਉਹਨੂੰ ਪਰ ਉਹਨੇ ਰੋਲ ਨਾਲ ਉਹਨੇ ਨੀ ਸਾਫ ਕੀਤਾ ਦਿਲਜੀਤ ਨੇ ਮੈਨੂੰ ਯਾਰ ਇਨੀ ਮੈਂ ਸੀ ਵੀ ਉਹ ਇਨੀ ਵਧੀਆ ਯਾਰ ਬਹੁਤ ਬਹੁਤ ਵਧੀਆ ਚੀਜ਼ ਬਣਾਤੀ ਯਾਰ ਫਿਲਮ ਦੇ ਮੈਂ ਵਟ ਕੱਢ ਤੇ ਜਾਨ ਪੂਰੀ ਪਾਈ ਫਿਲਮ ਦੇ ਵਿੱਚ ਉਸਨੇ ਤੇ ਇੱਕ ਤਾਂ ਫਿਲਮ ਐ ਕਰੀ ਵੇਖ ਲਈ ਚੱਲ ਚਲ ਯਾਰ ਸੁਖਿਆਸ ਦੀ ਗੱਲ ਤਾਂ ਨਹੀਂ ਬਣਦੀ ਹੁਣ ਜਿਹੜੀ ਆਪਾਂ ਆਖੀਏ ਵੀ ਹੁਣ ਸਾਰੀ ਚਮਕੀਲੇ ਦੀ origignal ਜ਼ਿੰਦਗੀ ਉਵੇਂ ਹੀ ਬਣ ਜਾਵੇ ਬਣ ਜੇ ਜਿਵੇਂ ਉਹ ਹੈਗਾ ਉਹ ਚੀਜ਼ ਤਾਂ ਨਹੀਂ ਬਣਦੀ ਪਰ ਕੋਸ਼ਿਸ਼ ਉਹਨੇ ਜਿੰਨੀ ਕੀਤੀ ਨਾ ਥੋੜਾ ਜਿਹਾ ਬਾਲੀਵੁੱਡ ਟੱਚ ਦਿੱਤਾ ਉਹਨਾਂ ਨੇ ਕਿਉਂਕਿ ਜਿਹੜਾ ਯਾਰ ਇੱਕ ਚੀਤ ਮਹਾਰਾਣ ਹੋ ਗਿਆ ਇੱਕ ਪੰਜਾਬੀ ਨੂੰ ਹਿੰਦੀ ਦੇ ਵਿੱਚ ਵੇਖ ਲਾ ਹਿੰਦੀ ਦੇ ਵਿੱਚ ਕਰਕੇ ਬਦਲ ਕੇ ਤੇ ਸਾਰੇ ਆਲ ਵਰਲਡ ਦੇ ਵਿੱਚ ਹੀ ਇਕੱਠਾ ਹੋ ਮੇਕ ਹੋਮੀ ਪੂਰਾ ਪੂਰਾ ਮਕਸਦ ਇਹ ਸੀ ਹਾਂਜੀ ਵੀ ਚਮਕੀਲੇ ਬਾਰੇ ਨਾ ਜਦੋਂ ਉਹਨੇ ਸੁਣਿਆ ਉਹ ਪ੍ਰਭਾਵਿਤ ਹੋਇਆ ਜਾਨੀ ਕਿ ਉਹਨੇ ਆਖਿਆ ਯਾਰ ਕਮਾਲ ਦੀ ਗੱਲ ਐ ਇੰਨਾ ਵੱਡਾ ਚਮਕੀਲੇ ਦੀ ਜ਼ਿੰਦਗੀ ਜੈ ਇੰਨੇ ਉਤਨ ਫੇਅਰ ਵੀ ਇੰਨਾ ਵੱਡਾ ਟੌਪ ਦਾ ਸਟਾਰ ਸੀ ਉਨੇ ਸੋਚਿਆ ਵੀ ਕਿਉਂ ਨਾ ਮੈਂ ਇਹ ਫਿਲਮ ਬਣਾਵਾਂ ਉਹ ਜੋ ਪੰਜਾਬੀ ਜੀ ਫਿਲਮ ਬਣਾਉਂਦਾ ਸੀ ਪੰਜਾਬ ਦੇ ਵਿੱਚ ਤਾਂ ਆਲਰੇਡੀ ਪਤਾ ਹੀ ਚਮਕੀਲੇ ਦਾ ਹਰ ਇੱਕ ਨੂੰ ਪਤਾ ਚਮਕੀਲਾ ਕੀ ਚੀਜ਼ ਹੈ ਬੱਚੇ-ਬੱਚੇ ਨੂੰ ਪਤਾ ਉਹਦਾ ਇਹ ਸੀ ਮਕਸਦ ਵੀ ਇਹ ਫਿਲਮ ਨੂੰ ਮੈਂ ਆਲ ਓਵਰ ਦੀ ਵਰਲਡ ਸਾਰੇ ਲੋਕ ਦੇਖਣ ਇਹਨੂੰ ਠੀਕ ਹੈ ਪੰਜਾਬ ਤੋਂ ਬਾਹਰ ਵੀ ਸਟੇਟਾਂ ਨੇ ਜਿਹੜੀਆਂ ਉਹ ਲੋਕ ਕਮ ਸੇ ਕਮ Google ਤੇ ਸਰਚ ਮਾਰਨ ਵੀ ਸਮਰ ਸਿੰਘ ਚਮਕੀਲਾ ਕੌਣ ਸੀ ਫਿਰ ਉਹਨਾਂ ਨੂੰ ਪਤਾ ਲੱਗੇ ਵੀ ਸਾਡੇ ਪੰਜਾਬ ਦਾ ਕਿੰਨਾ ਵੱਡਾ ਗਾਇਕ ਹੈ ਗਾਇਕ ਹੀ ਪੂਰਾ ਹਾਂ ਤੂੰ ਵੀ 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 ਤ ਸਾਰਾ ਕੋਸ਼ ਉਹ ਹੀ ਕੋਸ਼ ਉਸਨੇ ਵੀ ਆਪਦਾ ਸਾਰਾ ਪਹਿਲਾਂ ਹੀ ਹਾਂ ਦੱਸਤਾ ਸੀ ਉਹਨੇ ਜੇ ਮਰਨਾ ਤੇ ਫਿਰ ਮਾਰੀ ਜਾਣੇ ਜੇ ਗੋਲੀ ਨਾਲ ਮਰਨਾ ਤੇ ਗੋਲੀ ਨਾਲ ਹੀ ਮਰ ਜਾਣਾ ਤੇ ਵੇਖ ਲਾ ਉਦਾਂ ਹੀ ਉਹਦੀ ਮੌਤ ਆ ਗਈ ਉਹ ਬਸ ਨਾ ਤੋਂ ਬੰਦੇ ਆਉਣੇ ਨੇ ਹਾਂ ਜੋ ਤੁਰ ਗਣੇ ਜਾਣ ਤੋਂ ਤੇ ਨਾ ਹੀ ਉਹਨਾਂ ਦੀ ਕੋਈ ਰੀਸ ਕਰ ਸਕਾ ਕਰ ਲੱਖ ਕੋਸ਼ਿਸ਼ ਕਰ ਲੇ ਪਰ ਉਹ ਚੀਜ਼ ਨਹੀਂ ਬਣ ਸਕਦਾ ਜਰਾਬਾਂ ਵਾਲੀ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ ਦੱਸ ਹੈ ਵੇਖ ਲਾ ਕਿਸਮਤ ਹੁੰਦੀ ਕਿੱਧਰ ਕਿਸਮਤ ਕਿਹੜੇ ਪਾਸੇ ਲਿਆਈ ਹੁੰਦੀ ਤੂੰ ਇਹ ਗੱਲਾਂ ਦਾ ਸੋਚਣ ਵਾਲੀਆਂ ਬੜੀਆਂ ਚਲੋ ਜੇ ਵਿਰੋਧ ਕਰਨਾ ਜਿੰਨੇ ਚਲੋ ਠੀਕ ਉਹ ਵੀ ਆਪਦੀ ਥਾਂ ਦੇ ਸਹੀ ਆ ਯਾਰ ਮੰਨਦੇ ਆ ਬਲਗਰਗੀਰ ਗਾਏ ਪਰ ਆਪਾਂ ਸਿਰਫ ਮਿਊਜ਼ਿਕ ਨਾਲ ਪਿਆਰ ਕਰਨ ਵਾਲੇ ਬੰਦੇ ਆ ਸੰਗੀਤ ਨਾਲ ਬਸ ਵੀ ਵਧੀਆ ਗਾਉਂਦਾ ਵਧੀਆ ਹੀ ਬੰਦਾ ਉਹ ਉਹਦੇ ਅਰਗੀ ਆਵਾਜ਼ ਜਾਨਕੀ ਆਵਾਜ਼ ਬਹੁਤ ਵਧੀਆ ਹੀ ਹੁੰਦੀ ਹਾਂ ਆਵਾਜ਼ ਨਹੀਂ ਉਹਦੇ ਅਰਗੀ ਲਗਵਾਜ ਨਹੀਂ ਲਪਣੀ ਵਾਕਿਆ ਤੇ ਕਈ ਚੀਜ਼ਾਂ ਸੋਚਣ ਵਾਲੀਆਂ ਨੇ ਸੋ ਅੱਜ ਦੀ ਗੱਲਬਾਤ ਤੁਹਾਨੂੰ ਕਿਵੇਂ ਲੱਗੀ ਸਾਡੇ ਨਾਲ ਜਰੂਰ ਆਪਣਾ ਕਮੈਂਟ ਤੁਸੀਂ ਲਿਖ ਕੇ ਥੱਲੇ ਸਾਨੂੰ ਇਹ ਵੀ ਦੱਸਿਓ ਵੀ ਜੇ ਕੋਈ ਸਾਡੇ ਤੋਂ ਗਲਤੀ ਹੋਈ ਓਦੇ ਬਾਰੇ ਵੀ ਸਾਨੂੰ ਜਰੂਰ ਚਾਣਨਾ ਪਾਓ ਠੀਕ ਹੈ ਆਪਣਾ ਆਪਣਾ ਕਮੈਂਟ ਤੁਸੀਂ ਜਰੂਰ ਸਾਨੂੰ ਭੇਜਣਾ ਜੇ ਸਾਨੂੰ ਕੁਝ ਹੋਰ ਨਵਾਂ ਸੁਝਾਅ ਦੇਣਾ ਚਾਹੁੰਦੇ ਹੋ ਉਹ ਵੀ ਤੁਸੀਂ ਸਾਨੂੰ ਲਿਖ ਕੇ ਭੇਜ ਸਕਦੇ ਹੋ ਤੇ ਆਪਾਂ ਨਵੇਂ-ਨਵੇਂ ਮੁੱਦਿਆਂ ਤੇ ਇਦਾਂ ਹੀ ਵਿਚਾਰ-ਚਰਚਾ ਕਰਦੇ ਰਵਾਂਗੇ ਜੇ ਗੱਲਬਾਤ ਕਰਦਿਆਂ ਨੂੰ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰਨਾ ਮਾਫ ਕਰਨਾ ਤੇ ਇਦਾਂ ਹੀ ਸਾਡੇ ਨਾਲ ਜੁੜੇ ਰਹੋ ਹੁਣ ਆਪਾਂ ਤੁਹਾਡੇ ਤੋਂ ਅਗਿਆ ਲੈਨੇ ਆ ਸਾਸਤਰੀ ਕਾਲ ਜੀ ਸਾਸਤਰੀ